ਦੀ ਗੱਲ ਨਿਕਲੀ ਹੁੰਦੀ ਆ, ਪਰ ਜਿੰਨਾ ਕੁ ਮੇਰੀ ਦੂਰ ਦ੍ਰਿਸ਼ਟੀ ਆ ਵੀ ਆਪਾਂ ਇਹਨਾਂ ਨੂੰ ਜਿਵੇਂ ਕਹਿੰਦੇ ਵੱਡੇ ਉਹਨਾਂ ਨੂੰ ਵੀ ਲਾਈਨ 'ਚ ਲਾ ਕੇ ਦੇਖਦੇ ਉਹਨਾਂ ਵੀ ਵੱਡੀ ਉੱਚੇ ਥਾਵੇਂ ਬੈਠੇ ਹੋਇਆ ਕਰਦੇ, ਸੋ ਉਵੇਂ ਦਰਸ਼ਨ ਹੋਇਆ ਕਰਦੇ ਆ। ਤੁਸੀਂ ਇਹ ਗੱਲ ਮੇਰੀ ਹੋ ਸਕਦਾ ਆਪਣੇ ਵਾਸਤੇ ਵੀ ਉਹੀ ਸੁਆਮੀ ਰਾਮ ਜੀ ਨੇ ਆਪਣੇ ਨਾਲ ਇਸ ਤਰ੍ਹਾਂ, ਪਰ ਇਹਨਾਂ ਦਾ ਜਿੰਨਾ ਕੁ ਮੈਂ ਇਹਨਾਂ ਨੂੰ ਜਾਣਦਾ, ਬੜਾ ਇਹਨਾਂ ਦਾ ਸਹਿਚਾਰ ਆ, ਬੜਾ ਲੋਕਾਂ ਦੇ ਵਿੱਚ ਦੂਰ ਨੇੜੇ ਤੱਕ ਕੀ ਜਿੱਥੇ ਤੱਕ ਦੀ ਮਰਜ਼ੀ ਆਪਾਂ ਗੱਲ ਕਰ ਲਈਏ, ਵਿਦੇਸ਼ਾਂ ਦੇ ਚੰਗੇ ਇਨਸਾਨ ਦੇ ਤੌਰ ਤੇ ਆਪਾਂ ਕਹਿੰਦੇ ਹਾਂ, ਭਗਵਾਨ ਸ਼ੁੱਧ ਪਰਮਾਤਮਾ ਰੂਪੀ ਇਨਸਾਨ ਨੇ ਇਹ। ਜੋ ਆਪਾਂ ਸ੍ਰੀ ਜੇ ਅੰਮ੍ਰਿਤਾਨੰਦ ਸਵਾਮੀ ਨਿਤਿਆਨੰਦ ਦੀ ਗੱਲ ਕਰੀਏ ਤਾਂ ਇਹ ਇੱਕ ਰਾਮ ਤੇ ਸ੍ਰੀ ਹਨੂਮਾਨ ਜੀ ਦੀ ਜੋੜੀ ਆ, ਜੋ ਆਪਾਂ ਨੂੰ ਇੱਥੇ ਸੰਗਤ ਨੂੰ ਦੇਖਣ ਨੂੰ ਮਿਲਦੀ ਆ। ਗੁਰੂ ਮਹਾਰਾਜ ਦਾ ਸਾਰਿਆਂ ਦਾ ਦਿਲ ਦੇ ਗੱਲ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ।
ਧੰਨਵਾਦ ਚੇਅਰਮੈਨ ਸਾਹਿਬ ਦਾ, ਕਿਉਂਕਿ ਚੇਅਰਮੈਨ ਸਾਹਿਬ ਨੂੰ ਮੈਂ ਪਹਿਲਾਂ ਵੀ ਕਿਹਾ, ਜਦੋਂ ਵੀ ਗੁਰੂ ਮਹਾਰਾਜ ਜੀ ਦਾ ਹੁਕਮ ਹੁੰਦਾ, ਅੱਧੀ ਰਾਤ ਤੋਂ ਤਿਆਰ ਹੁੰਦੇ ਆ। ਤੇ ਜਿੱਥੇ ਸਾਡੇ ਹੁਣੇ ਹੁਣੇ ਸਾਡੇ ਬਰਨਾਲੇ ਦੇ ਐਮਐਲਏ ਸਾਹਿਬ ਕਾਂਗਰਸ ਪਾਰਟੀ ਦੇ ਕਾਲਾ ਢਿੱਲੋਂ ਜੀ, ਉਹ ਵੀ ਪਹੁੰਚੇ ਆ। ਇਹਨਾਂ ਨੂੰ ਵੀ ਇੱਕ ਦਿਨ ਮੈਨੂੰ ਯਾਦ ਹੈ, ਮੈਂ ਰਾਤ ਨੂੰ ਸ਼ਾਇਦ 9, 9:30 ਵਜੇ ਫੋਨ ਕੀਤਾ। ਮੈਂ ਕਿਹਾ ਜੀ ਢਿੱਲੋਂ ਸਾਹਿਬ, ਜਿਹੜੀ ਗੱਲ ਕੀਤੀ ਹੈ ਵੀ ਸੰਸਥਾ ਵੱਲੋਂ, ਆਸ਼ਰਮ ਵੱਲੋਂ ਰਾਜਨੀਤਿਕ ਦੀ ਗੱਲ ਨਹੀਂ ਹੋਣੀ ਚਾਹੀਦੀ ਹੈ, ਪਰ ਮੈਂ ਇੱਕ ਚੀਜ਼, ਮੇਰੀ ਸੋਚ ਥੋੜ੍ਹੀ ਜਿਹੀ ਅਲੱਗ ਹੈ। ਮੈਂ ਕਹਿੰਦਾ ਜਦੋਂ ਸਾਧੂ ਸੰਤ ਮਹਾਤਮਾ ਚੰਗਾ ਜਿਹੜਾ ਲੋਕ ਕਲਿਆਣ ਵਾਸਤੇ ਗਰੀਬਾਂ ਦੇ ਵਿੱਚ ਰਾਜ ਕੀਤਾ ਤੇ ਅੱਜ ਨਾਮ ਵੀ ਉਹਨਾਂ ਦਾ। ਆਪਣੇ ਪੰਜਾਬ ਦੇ ਵਿੱਚ ਕਿੰਨੇ ਰਾਜੇ ਹੋਏ ਜਿਨ੍ਹਾਂ ਨੇ ਗੁਰੂਆਂ ਦੇ ਨਾਲ ਖੜ੍ਹ ਕੇ ਸੇਵਾ ਕੀਤੀ, ਅੱਜ ਉਹਨਾਂ ਦਾ ਨਾਮ ਵੀ ਹੈ। ਸੋ ਆਓ ਆਪਾਂ ਹੁਣ
ਬੰਦੀ ਛੋੜ ਸਾਹਿਬ ਜਗਤ ਗੁਰੂ ਗਰੀਬਦਾਸ ਮਹਾਰਾਜ ਜੀ, ਧੰਨ ਧੰਨ ਭੂਰੀ ਵਾਲੇ ਮਹਾਰਾਜ, ਧੰਨ ਧੰਨ ਗੁਰੂ ਮਹਾਰਾਜ। ਇਹ ਜਿਹੜੀਆਂ ਮਾਤਾਵਾਂ ਇੱਧਰ ਬੋਲ ਰਹੀਆਂ ਨੇ, ਇਹਨਾਂ ਦਾ ਕਾਰਨ ਇਹ ਹੈ, ये दरबार है मेरे सतगुर का, दुख दर्द मिटाए जाते हैं। जो तंग आए इस दुनिया से, इस दरबार में हंसाए जाते हैं। ਇਹ ਉਹ ਦਰਬਾਰ ਹੈ ਭੂਰੀ ਵਾਲਿਆਂ ਦਾ। ਅੱਜ 77ਵੀਂ ਬਰਸੀ ਆਪਾਂ ਸਾਰਿਆਂ ਨੇ ਰਲ ਮਿਲ ਕੇ, ਇਕੱਲੇ ਕਿਸੇ ਇੱਕ ਨੇ ਨਹੀਂ, ਸਾਰੀ ਸੰਗਤ ਦੇ ਸਹਿਯੋਗ ਨਾਲ ਏਡੇ ਵੱਡੇ ਕਾਰਜ ਹੁੰਦੇ ਨੇ, ਪਰ ਕਰਨ ਵਾਲਾ ਉਹ ਆਪ ਹੀ ਹੈ।
ਪਰ ਮੈਨੂੰ ਇੰਨਾ ਜ਼ਰੂਰ ਪਤਾ ਵੀ ਬੜੇ ਦੂਰੋਂ ਦੂਰੋਂ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਨੇ। ਮੈਂ ਵੀ ਜਦੋਂ ਆਉਣਾ ਤਾਂ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ, ਭਾਵੇਂ ਰਾਜਨੀਤਿਕ ਹੋਣ ਕਰਕੇ ਬੜੇ ਰੁਝੇਵੇਂ ਨੇ, ਮਨ ਵੀ ਹੁੰਦਾ ਵੀ ਇੱਥੇ ਬਹਿ ਕੇ ਬਾਬਾ ਜੀ ਦੇ ਵਿਚਾਰ ਸੁਣੀਏ, ਮਨ ਨੂੰ ਸਕੂਨ ਮਿਲੇ, ਪਰ ਕਈ ਵਾਰ ਰੁਝੇਵਿਆਂ ਕਰਕੇ ਆਉਣ 'ਚ ਵੀ ਦੇਰੀ ਹੋ ਜਾਂਦੀ, ਜਾਣ ਦੀ ਵੀ ਕਾਹਲ ਹੁੰਦੀ ਹੈ। ਤਾਂ ਮੈਂ ਬਾਬਾ ਜੀ ਨੂੰ ਆਪਣੇ ਵੱਲੋਂ ਭਰੋਸਾ ਦਿਵਾਉਣਾ ਤੁਹਾਡੀਆਂ ਦੁਆਵਾਂ ਨਾਲ, ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਮੈਨੂੰ ਜਿਹੜਾ ਇੱਥੋਂ ਦੇ ਲੋਕਾਂ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ। ਤੇ ਅੱਜ ਮੈਂ ਇਸ ਪਵਿੱਤਰ ਸਥਾਨ ਤੇ ਖੜ੍ਹ ਕੇ ਤੁਹਾਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ, ਜੋ ਵੀ ਇਹ ਭਰੋਸਾ ਮੇਰੇ ਤੇ ਇੱਥੋਂ ਦੇ ਵੋਟਰਾਂ ਨੇ ਕੀਤਾ, ਮੈਂ ਉਸ ਭਰੋਸੇ ਤੇ ਹਮੇਸ਼ਾ ਕਾਇਮ ਰਹਿਣ ਦੀ ਕੋਸ਼ਿਸ਼ ਕਰੂੰਗਾ। ਔਰ ਇਸ ਧਾਰਮਿਕ ਸਥਾਨ ਦੀ ਜਿਹੜੀ ਗੱਲ ਹੈ, ਜਿਵੇਂ ਬਾਬਾ ਜੀ ਨੇ ਕਿਹਾ ਕਿ ਅਸੀਂ ਕਿਸੇ ਨੂੰ ਵੋਟਾਂ ਨਹੀਂ ਕਹਿੰਦੇ, ਇਹ ਬਹੁਤ ਵਧੀਆ ਗੱਲ ਆ। ਮੈਨੂੰ ਚਾਹੁੰਦੇ ਵੀ ਕੋਈ ਅਜਿਹੀ ਸੰਸਥਾ ਜਦੋਂ ਜਿੱਥੇ ਰਾਜਨੀਤੀ ਦਾਖਲ ਹੋ ਜਾਏ ਤਾਂ ਉੱਥੇ ਜਿਹੜੇ ਉੱਥੋਂ ਦੇ ਜਿਹੜੇ ਪ੍ਰਬੰਧਾਂ ਦੇ ਵਿੱਚ ਦਿੱਕਤਾਂ ਆਉਣ ਲੱਗ ਜਾਂਦੀਆਂ। ਤੇ ਅੱਗੇ ਤੋਂ ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ, ਤੁਸੀਂ ਹਮੇਸ਼ਾ ਸੱਚਾਈ ਤੇ ਸਾਨੂੰ ਤਾਂ ਐਂ ਬਸ ਆਸ਼ੀਰਵਾਦ ਦੇ ਦਿਆ ਕਰੋ ਤੇ ਵੋਟਾਂ।
ਸਤਿਗੁਰ ਭੂਰੀ ਵਾਲੇ ਮਹਾਰਾਜ ਕੀ ਜੈ, ਸ੍ਰੀ ਗੁਰਦੇਵ ਭਗਵਾਨ ਕੀ ਸਾਧ ਸਾਹਿਬ।
ਅੱਜ ਉਹ ਵੀ ਹੁਣੇ ਮੈਸੇਜ ਆ ਗਿਆ, ਉਹ ਵੀ ਪੂਰਾ ਹੋ ਗਿਆ। ਆ ਜਿਹੜਾ ਆਸ਼ਰਮ ਪਹਿਲਾਂ ਸੀ, ਉਹ ਐਡੀਲੇਡ ਸ਼ਹਿਰ ਦੇ ਵਿੱਚ ਹੈ। ਹੁਣ ਇੱਕ ਆਸ਼ਰਮ ਦੀ ਹੋਰ ਪਰਮਿਸ਼ਨ ਅਸੀਂ ਸਰਕਾਰ ਨੂੰ ਪਾਈ ਹੋਈ ਸੀ, ਜਗ੍ਹਾ ਦੇਖ ਲਈ ਸੀ, ਲੈ ਕੇ ਵੀ ਰੱਖ ਲਈ ਸੀ, ਪਰ ਉੱਥੇ ਮੰਦਿਰ ਬਣਾਉਣ ਦੀ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ। ਉਹ ਸਾਡੇ ਪੇਪਰ ਗਏ ਹੋਏ ਸੀ, ਪਰ ਹੁਣੇ ਮੈਸੇਜ ਆਇਆ, ਉੱਥੇ ਵੀ ਮੰਦਿਰ ਬਣਾਉਣ ਦੀ ਜਿਹੜੀ ਪਰਮਿਸ਼ਨ ਉਹ ਸਰਕਾਰ ਨੇ ਦੇ ਦਿੱਤੀ ਗਈ ਹੈ। ਸਿਡਨੀ ਸ਼ਹਿਰ ਦੇ ਵਿੱਚ ਵੀ ਆਪਣਾ ਜਲੂਰ ਧਾਮ ਦੀ ਇੱਕ ਹੋਰ ਸੰਸਥਾ ਖੁੱਲ੍ਹ ਜਾਏਗੀ। 6 ਮਹੀਨੇ ਦੇ ਵਿੱਚ ਵਿੱਚ ਉਹਦਾ ਵੀ ਕੰਮ ਸ਼ੁਰੂ ਹੋ ਜਾਏਗਾ।
ਬੋਲੋ ਬੰਦੀ ਛੋੜ ਮਹਾਰਾਜ ਕੀ ਜੈ। ਇਹ ਸੰਗਤਾਂ ਤਾਂ ਗਿਣਤੀ ਨਹੀਂ ਹੁੰਦੀ ਕਿ ਕਿੱਥੋਂ ਕਿੱਥੋਂ ਆਈਆਂ, ਪਰ ਪੰਜਾਬ ਭਰ ਤਾਂ ਹੈ ਹੀ ਹੈ, ਬਾਹਰਲੀਆਂ ਸਟੇਟਾਂ ਹਿੰਦੁਸਤਾਨ ਦੀਆਂ, ਵਿਦੇਸ਼ਾਂ ਤੋਂ ਵੀ ਸੰਗਤ ਬਹੁਤ ਆਈ ਹੈ। ਸਾਰੀਆਂ ਕੰਟਰੀਆਂ ਤੋਂ, Canada, America, England, Australia, New Zealand ਔਰ ਮਨੀਲਾ, ਇਹ ਸਾਰੀਆਂ ਕੰਟਰੀਆਂ ਤੋਂ ਸੰਗਤ ਆਈ ਹੈ। ਭੂਰੀ ਵਾਲੇ ਸਤਿਗੁਰਾਂ ਨੂੰ ਸਮਰਪਿਤ ਨੇ। ਉਹਨਾਂ ਦੀ 77ਵੀਂ ਬਰਸੀ ਇਹ ਹਰ ਸਾਲ ਸੰਗਤਾਂ ਦੇ ਸਹਿਯੋਗ ਨਾਲ, ਆਪ ਸਾਰੇ ਮੀਡੀਆ ਵਾਲਿਆਂ ਦੇ ਸਹਿਯੋਗ ਨਾਲ ਇਹ ਮਨਾਈ ਜਾਂਦੀ ਹੈ। ਤਾਂ ਇਹਦੇ ਵਿੱਚ ਮਹਾਂਪੁਰਸ਼ ਆਏ ਨੇ। ਵੱਡੀ ਗੱਲ ਤਾਂ ਇਹ ਹੈ ਕਿ ਇਹ ਕੁੰਭ ਮੇਲਾ ਜਿਹੜਾ ਲੱਗਿਆ ਜਲੂਰ ਧਾਮ 'ਚ, ਸਾਲ 'ਚ ਦੋ ਵਾਰੀ ਗੁਰੂ ਮਹਾਰਾਜ ਜੀ ਦੀ ਬਰਸੀ ਆਉਂਦੀ ਹੈ, ਇੱਕ ਇਹ ਭੂਰੀ ਵਾਲਿਆਂ ਦੀ ਬਰਸੀ ਹੈ। ਤਾਂ ਇੰਨੇ ਮਹਾਂਪੁਰਸ਼ਾਂ ਦਾ ਆਉਣਾ, ਸੰਗਤ ਨੂੰ ਦਰਸ਼ਨ ਦੇਣੇ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਤਾਂ ਮੈਂ ਕਹਿਣਾ ਕਿ ਅੱਜ ਬਹੁਤ ਭਾਗਸ਼ਾਲੀ ਆਪ ਸਾਰੇ।
ਸਤਿਗੁਰੂ ਬੰਦੀ ਛੋੜ ਭੂਰੀ ਵਾਲੇ ਮਹਾਰਾਜ ਜੀ ਦਾ, ਸਾਡਾ ਭੂਰੀ ਵਾਲਿਆਂ ਦਾ ਭੇਖ ਦੇ ਮਾਲਕ ਸੀ ਸਤਿਗੁਰੂ ਬ੍ਰਹਮ ਸਾਗਰ ਭੂਰੀ ਵਾਲੇ, ਉਹਨਾਂ ਦਾ 77ਵੀਂ ਸਾਲਾਨਾ ਸਮਾਗਮ ਜੋੜ ਮੇਲਾ ਮਨਾਇਆ। ਇਸ ਸਮਾਗਮ ਤੇ ਮੈਂ ਸਾਰੀ ਸੰਗਤ ਨੂੰ, ਸਾਰੇ ਸਾਡੇ ਪੰਜਾਬ ਨੂੰ, ਸਾਰੀ ਦੁਨੀਆ ਦੇ ਵਸਦੇ ਪੰਜਾਬੀਆਂ ਨੂੰ ਬਸ ਆਹੀ ਬੇਨਤੀ ਕਰਦੇ ਹਾਂ ਕਿ ਆਪਣਾ ਪੰਜਾਬ, ਪੰਜਾਬੀ, ਸਾਡੀ ਮਾਂ ਬੋਲੀ ਤੇ ਸਾਡੇ ਗੁਰੂਆਂ ਦਾ ਚਲਾਈ ਹੋਈ ਪ੍ਰਥਾ, ਲੰਗਰ ਦੀ ਪ੍ਰਥਾ, ਸੇਵਾ ਦੀ ਪ੍ਰਥਾ ਤੇ ਗੁਰੂ ਘਰਾਂ ਦੇ ਵਿੱਚ ਜਾ ਕੇ ਜਿਹੜੀ ਆਪਾਂ ਸੇਵਾ ਕਰਦੇ ਹਾਂ, ਉਹ ਕਦੇ ਬੰਦ ਨਾ ਹੋਵੇ। ਸਾਡਾ ਸਰੀਰ ਚੱਲਿਆ ਜਾਏ, ਪਰ ਸਾਡੇ ਗੁਰੂਆਂ ਦੀ ਚੱਲੀਆਂ ਹੋਈਆਂ ਰੀਤੀਆਂ ਰਿਵਾਜਾਂ ਨੂੰ ਆਪਾਂ ਨਾ ਬਦਲੀਏ ਤੇ ਉਹਦੇ ਤੇ ਪਹਿਰਾ ਦਿੰਦੇ
ਇੱਥੋਂ ਆ ਕੇ ਪਤਾ ਲੱਗਿਆ ਕਿ ਧਾਮ ਵੱਲੋਂ ਆਸਟ੍ਰੇਲੀਆ ਵਰਗੇ ਵੱਡੇ ਮੁਲਕ ਦੇ ਵਿੱਚ ਜਿਹੜੇ ਬੱਚੇ ਸੰਦੇ ਆ, ਉਹਨਾਂ ਦੇ ਲਈ ਬੜੇ ਪਰਉਪਕਾਰ ਦੇ ਕੰਮ ਹੋ ਰਹੇ ਆ, ਉਹਦੇ ਬਾਰੇ।
ਮੈਂ ਕਈ ਵਾਰੀ ਆਸਟ੍ਰੇਲੀਆ ਗਿਆ, ਮੈਂ ਉੱਥੇ ਵੇਖਿਆ ਸਾਡੇ ਪੰਜਾਬੀਆਂ ਦਾ ਬਹੁਤ ਬੁਰਾ ਹਾਲ ਹੈ। ਜਿਹੜੇ ਇੱਥੋਂ ਮਾਪੇ ਜ਼ਮੀਨਾਂ ਵੇਚ ਕੇ ਬੱਚਿਆਂ ਨੂੰ ਬਾਹਰ ਭੇਜ ਦਿੰਦੇ ਆ, ਉੱਥੇ ਜਾਣ ਸਾਰ ਕੰਮ ਨਹੀਂ ਮਿਲਦਾ, ਰਹਿਣ ਨੂੰ ਥਾਂ ਨਹੀਂ ਮਿਲਦਾ, ਬੱਚਿਆਂ ਨੂੰ ਪਤਾ ਨਹੀਂ ਹੁੰਦਾ ਅਸੀਂ ਜਾਣਾ ਕਿੱਥੇ ਹੈ। ਉਹ ਸਾਰੀਆਂ ਦੁਬਿਧਾ ਨੂੰ ਦੇਖ ਕੇ ਜਲੂਰ ਧਾਮ ਵੱਲੋਂ ਉੱਥੇ ਦੋ ਸੰਸਥਾ ਖੋਲ੍ਹੀਆਂ ਗਈਆਂ। ਇੱਕ ਐਡੀਲੇਡ ਸ਼ਹਿਰ ਦੇ ਵਿੱਚ ਹੈ, ਹਨੂੰਮਾਨ ਮੰਦਿਰ ਦੇ ਨਾਂ 'ਤੇ ਉਹ ਜਿਹੜੀ ਹੈ ਮੰਦਿਰ ਦੀ ਸਥਾਪਨਾ ਕੀਤੀ ਹੈ। ਹੁਣ ਇੱਕ ਸਿਡਨੀ ਸ਼ਹਿਰ ਦੇ ਵਿੱਚ ਵੀ ਸਾਨੂੰ ਸਰਕਾਰ ਵੱਲੋਂ ਮਨਜ਼ੂਰੀ ਮਿਲ ਗਈ ਹੈ, 4-5 ਮਹੀਨੇ ਤੇ ਉੱਥੇ ਵੀ ਸ਼ੁਰੂ ਕਰ ਦਾਂਗੇ। ਪੂਰੇ ਹਿੰਦੁਸਤਾਨ ਤੋਂ ਜਿਹੜੇ ਬੱਚੇ ਜਾਣਗੇ, ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ, ਜਿਨ੍ਹਾਂ ਨੂੰ ਰੋਟੀ ਦਾ ਵੀ ਔਖਾ ਹੋ ਰਿਹਾ, ਉਸ ਮੰਦਿਰ ਦੇ ਵਿੱਚ ਰਹਿਣ ਨੂੰ ਉਹਨਾਂ ਨੂੰ ਥਾਂ ਮਿਲੇਗਾ, ਲੰਗਰ ਮਿਲੇਗਾ, ਜਦ ਤੱਕ ਉਹਨਾਂ ਨੂੰ ਕੋਈ ਕੰਮ ਨਾ ਮਿਲ ਜਾਂਦਾ। ਜਦੋਂ ਕੰਮ ਮਿਲ ਗਿਆ, ਫਿਰ ਉਹ ਆਪਣੇ ਕੰਮਾਂ 'ਤੇ, ਡਿਊਟੀਆਂ 'ਤੇ ਹੋ ਜਾਣਗੇ, ਮਾਲਕ ਉਹਨਾਂ 'ਤੇ ਕਿਰਪਾ ਕਰਨਗੇ। ਉਦੋਂ ਤੱਕ ਸਾਰੀ ਜ਼ਿੰਮੇਵਾਰੀ ਅਸੀਂ ਖੁਦ ਆਸ਼ਰਮ ਵੱਲੋਂ ਜਿਹੜੀ ਹੈ ਉਹ ਚੱਕਾਂਗੇ। ਗੁਰੂਆਂ ਦਾ ਸੰਦੇਸ਼ ਵੀ ਆਹੀ ਹੈ ਬਈ ਆਪਾਂ ਆਪਣੇ ਮੁਲਕ ਦੇ ਵਿੱਚ ਵਸਦੇ ਲੋਕਾਂ ਦੀ ਭਲਾਈ ਕਰਨੀ ਹੈ। ਬਹੁਤ ਸਕੂਨ ਮਿਲ ਰਿਹਾ ਲੋਕ ਭਲਾਈ ਦਾ ਕੰਮ ਕਰਕੇ। ਹੋਰ ਵੀ ਬਹੁਤ ਕੁਛ ਕੰਮ ਹੌਲੀ ਹੌਲੀ ਸ਼ੁਰੂ ਕਰਾਂਗੇ, ਅਜੇ ਸ਼ੁਰੂਆਤ ਕੀਤੀ ਹੈ। 5-7 ਸਾਲਾਂ ਦੇ ਵਿੱਚ ਬਹੁਤ ਕੁਛ ਬਦਲੇਗਾ ਤੇ ਇਸ ਸੰਸਥਾ ਵੱਲੋਂ ਪੰਜਾਬੀਆਂ ਲਈ ਬਹੁਤ ਕੁਛ ਕੀਤਾ ਜਾਏਗਾ।
ਜੀ ਮਹਾਰਾਜ।
ਪਰਮਹੰਸ ਜੀ ਮਹਾਰਾਜ, ਅੱਜ ਅਸੀਂ ਇੱਥੇ ਆਏ ਤਾਂ
जी, 2005, 2000 ईयर में मैं ऑस्ट्रेलिया गया था। तो क्या होता है कि जब तक हमारे पास पैसा नहीं, हम उस चीज़ के पीछे भागते हैं। जब हमारा पैसा हो जाता है तो हम अध्यात्म की तरफ भागते हैं। तो एट the end में हमने भगवान के शरण में ही जाना होता है। तो आप जितने जल्दी चले जाओ आज के समय में, उतना अच्छा है। तो इसलिए मैं जलूर धाम से जुड़ा हुआ हूँ। कोई भी स्टूडेंट यहाँ से जाता है, बहुत सी उम्मीदें लेके जाता है कि मेरे रिश्तेदार या कोई फ्रेंड्स हेल्प करेंगे, बट बाहर की कंट्री में सभी अपनी नीड्स को पूरा कर रहे हैं, दूसरे की चाह के भी मदद नहीं कर पाते। तो उनके लिए हम रहने की व्यवस्था, खाने की व्यवस्था कर रहे हैं कि जो भी अभी एडलेड में है, अभी विदिन 3 मंथ्स सिडनी में शुरू हो जाएगा, फिर मेलबर्न में होगा, तो नेक्स्ट ईयर के अंदर मेलबर्न, सिडनी और एडलेड कवर हो जाएगा। तो कोई भी जाता है तो राम जी से या जलूर धाम से अप्रोच कर सकता है, उनके 6 वीक्स के रहने के लिए और खाने की व्यवस्था कर दी जाएगी।
ਮਹਾਰਾਜ ਦੀ ਜਿੰਨੇ ਮਹਾਤਮਾ ਦੀ ਸੰਗਤ ਕਰ ਸਕੀਏ ਥੋੜ੍ਹੀ ਆ, ਸੋ ਉਹਨਾਂ ਦਾ ਵੱਧ ਤੋਂ ਵੱਧ ਆਪਾਂ ਆਸ਼ੀਰਵਾਦ ਲੈ ਸਕੀਏ, ਖਾਸ ਕਰ।